ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ ਤੇ ਨਰਮੇ ਦਾ ਹੈਗਾ ਜੀ ਆਪਣਾ ਦੂਸਰਾ ਦਿਨ ਅੱਜ। ਤੇ ਆਪਾਂ ਇੱਧਰ ਥੈਲੇ 'ਚ ਪਾ ਲਈ ਚਾਹ ਤੇ ਚਾਹ ਆਪਾਂ ਖੇਤ ਜਾ ਕੇ ਪੀਵਾਂਗੇ। ਕੇਰਾ ਲਾਵਾਂਗੇ ਘੰਟਾ ਘੰਟਾ ਅੱਧਾ ਘੰਟਾ।
ਅੰਦਰ ਲਾਇਆ।
ਕੀ ਆ ਡੈਡੀ?
ਆਉਂਦਾ ਇੱਥੇ ਤੂੰ ਲਾਇਆ ਸਾਨੂੰ।
ਤੇ ਚਲੋ ਜੀ, ਚੱਲਦੇ ਹਾਂ ਆਪਾਂ ਖੇਤ ਤੇ ਕੈਂਪਰ ਚੱਕ ਲਿਆ ਉਹ। ਤੇ ਬਾਕੀ ਸਾਰੀਆਂ ਭੈਣਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ, ਕਹਿੰਦੇ ਦੀਦੀ ਸਾਡਾ ਵੀ ਨਰਮਾ ਚੁਗਣ ਨੂੰ ਬਹੁਤ ਜੀ ਕਰਦਾ। ਸਾਰੇ ਜਣੇ ਆ ਜਾਓ ਜੀ, ਆਪਾਂ ਇੱਕ ਦਿਨ 'ਚ ਚੁਗ ਦਾਂਗੇ ਸਾਰੇ ਨਰਮਾ। ਤੇ ਬਾਕੀ ਜੀ ਕੇਰਾਂ ਤਾਂ ਹਵਾ ਚੱਲਦੀ ਹੈ, ਕੇਰਾਂ ਤਾਂ ਚੱਲੂਗੀ 12 ਵਜੇ ਤੱਕ ਤਾਂ। 12 ਵਜੇ ਤੋਂ ਬਾਅਦ ਪਤਾ ਲੱਗੂਗਾ ਫਿਰ ਵੀ ਚੱਲੂਗੀ ਕਿ ਹਵਾ ਖੜੂਗੀ। ਬਾਕੀ ਜੀ ਚੁਗਣਾ ਹੀ ਚੁਗਣਾ ਹਨਾ। ਤੇ ਵੈਸੇ ਜ਼ਿਆਦਾ ਹੈ ਨਹੀਂਗਾ। ਤੇ ਆਪਣੇ ਹਰਮੇਸ਼ ਜੀ ਕਹਿੰਦੇ ਸੀ, ਕਹਿੰਦੇ ਘਰ ਕੋਲੇ ਜਿਹੜਾ ਵੀ ਇਹ 'ਚ ਬੀਜ ਲਿਆ ਕਰੋ ਨਰਮਾ, ਨਾਲੇ ਘਰ ਦੀ ਨਿਗਾਹ ਰਹਿੰਦੀ ਹੈ, ਨਾਲੇ ਪਸ਼ੂਆਂ ਦੀ ਨਿਗਾਹ ਰਹਿੰਦੀ ਹੈ। ਤੇ ਪਤਾ ਕੀ ਹੈ ਜੀ, ਉਹ ਆਪਣੇ ਕੋਲੇ ਹਿੱਸੇ ਤੇ ਆ ਬਾਣ ਵੀ ਕਿੱਲੇ ਤੋਂ ਥੋੜਾ ਜਿਹਾ ਘੱਟ ਆ, ਤੇ ਉਹ ਫਿਰ ਐਂ ਹੋ ਜਾਂਦਾ ਵੀ ਚਲੋ ਹਿੱਸੇ ਵਾਲਾ ਹੈਗਾ, ਚਲੋ ਨਰਮਾ ਬੀਜ ਲੈਂਦੇ ਹਨਾ। ਤੇ ਕੁਛ ਜਿਹੜਾ ਵੀ ਜਿੰਨਾ ਦਾ ਆਪਾਂ ਵਾਹ ਲੈਂਦੇ ਆ ਕੋਈ, ਉਹ ਉਹਦਾ ਨਾ ਪਾਣੀ ਪੂਣੀ ਹੈ ਨਹੀਂਗਾ। ਤੇ ਫਿਰ ਐਂ ਹੋ ਜਾਂਦਾ ਵੀ ਚਲੋ ਆਪਦੀ ਇੱਕ ਆਪਣੀ ਇੱਕ ਮੋਟਰ ਨਾਲ ਫਿਰ ਆਪਦਾ ਹੀ ਬਾਣ ਪਲਦਾ ਹਨਾ ਮਸਾਂ। ਤੇ ਫਿਰ ਐਂ ਹੋ ਜਾਂਦਾ ਵੀ ਚਲੋ ਝੋਨਾ ਤਾਂ ਉੱਥੇ ਵੀ ਲਾ ਲਈਏ, ਕਹਿੰਦੇ ਸੀ ਐਤਕੀ ਤਾਂ ਭਲਾਂ ਦੀ ਆਪਾਂ ਲਾ ਲੈਂਦੇ ਆ, ਤੇ ਜਿਹੜੇ ਹਿਸਾਬ ਨਾਲ ਵੀ ਮੀਂਹ ਪਈ ਗਿਆ ਵਧੀਆ ਹੋ ਜਾਂਦਾ ਝੋਨਾ ਹਨਾ ਮੰਮੀ। ਤੇ ਤਾਂ ਕਰਕੇ ਫਿਰ ਪਾਣੀ ਦੀ ਥੋੜੀ ਦਿੱਕਤ ਆ, ਫਿਰ ਇੱਕ ਮੋਟਰ ਨਾਲ ਤੁਹਾਨੂੰ ਪਤਾ ਆਪਦਾ ਹੀ ਬਾਣ ਮਸਾਂ ਪਲਦਾ ਹਨਾ, ਵਿੱਚ ਦੀ ਇੱਕ ਅੱਧੀ ਕਿਸੇ ਦੀ ਹੋਰ ਛੱਡਣੀ ਪੈਂਦੀ ਹੈ, ਤਾਂ ਕਰਕੇ ਚਲੋ ਡੰਗ ਜਿਹਾ ਲੈ ਜਾਂਦਾ। ਲਓ ਜੀ, ਚੱਲਦੇ ਆ ਬਸ, ਆਪਾਂ ਪਹੁੰਚ ਗਏ, ਬਸ ਚੱਲਦੇ ਗਏ ਆ। ਸੜਕ ਚੜ ਗਏ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ। ਆ ਗਿਆ ਆਪਣਾ ਨਰਮਾ। ਤੇ ਭੈਣਾਂ ਕਹਿੰਦੀਆਂ, ਇੱਕ ਭੈਣ ਕਹਿੰਦੀ ਸੀ, ਕਹਿੰਦੀ ਦੀਦੀ ਵੀ ਦੇਖ ਕੇ ਚੁੱਕਿਆ ਕਰੋ ਘਾਹ ਵਾਲਾ। ਘਾਹ ਤਾਂ ਪਹਿਲਾਂ ਤਾਂ ਜੀ ਬਿਲਕੁਲ ਵੀ ਹੈ ਨਹੀਂ ਸੀ, ਆ ਮੀਂਹ ਦੇ ਪੈਣੇ ਕਰਕੇ ਨਾ ਤੇ ਘਾਹ ਹੋ ਗਿਆ। ਤੇ ਬਾਕੀ ਜੀ ਉਹ ਹੋ ਜਾਂਦਾ ਥੋੜਾ ਜਿਹਾ ਉਰੇ ਉਰੇ ਤਾਂ ਵਧਿਆ ਜਾਂ ਇੱਥੇ ਤਾਂ ਹੁੰਦੀ ਹੈ ਜਾਨ ਔਖੀ ਜ਼ਿਆਦਾ, ਜਿਹੜਾ ਆਪਦੇ ਤੋਂ ਵੀ ਉੱਚਾ ਹਨਾ। ਫਿਰ ਇਹ ਤੋਂ ਬਾਅਦ ਥੋੜਾ ਜਿਹਾ ਵੀ ਕੱਦ ਛੋਟਾ ਨਰਮੇ ਦਾ, ਉੱਥੇ ਜਾ ਠੀਕ ਆ ਤੇ ਉੱਥੇ ਵਧੀਆ ਹਵਾ ਲੱਗਦੀ ਆ। ਚਲੋ ਜੀ, ਪਹੁੰਚ ਗਏ ਆਪਾਂ ਕੱਲ ਵਾਲੇ ਥਾਂ ਤੇ ਆਪਦੇ। ਇੱਥੇ ਧਰਾਂਗੇ ਆਪਾਂ ਆਪਦਾ ਜੁਗਾੜਮੈਂਟ ਸਾਰਾ। ਲਓ ਜੀ ਚਾਹ ਹਜੇ ਅਸੀਂ ਤਾਂ ਪੀਂਦੀਆਂ ਨਹੀਂ, ਮੈਂ ਤੇ ਮੰਮੀ ਤਾਂ, ਜਸ਼ਨ ਦੇ ਡੈਡੀ ਪੀਣਗੇ ਤੇ ਬਸ ਉਹ ਪੀ ਲੈਣਗੇ, ਫਿਰ ਆ ਕੇ ਫਿਰ ਲੱਗਣਗੇ ਚਾਹ ਚੂ ਪੀ ਕੇ, ਕਿਉਂਕਿ ਚਾਹ ਤੋਂ ਬਿਨਾਂ ਗੱਡੀ ਨਹੀਂ ਸਟਾਰਟ ਹੁੰਦੀ ਹੈ ਨਾ। ਮੈਂ ਤੇ ਮੰਮੀ ਠਹਿਰ ਕੇ ਪੀਵਾਂਗੇ, ਕਿਉਂਕਿ ਹਜੇ ਲੱਸੀ ਦਾ ਟਕਾਰ ਹੀ ਆਈ ਜਾਂਦੇ ਆ, ਫਿਰ ਲੋਟ ਨਹੀਂ ਆਉਂਦੀ ਚਾਹ। ਤੇ ਚਲੋ ਜੀ, ਲੱਗ ਜਗੇ ਆਪਾਂ, ਸੰਭਾਲ ਗਏ ਆਪਦੀ ਕੱਲ ਵਾਲੀ ਡਿਊਟੀ। ਤੇ ਆ ਦੇਖੋ ਕਿਰਾਂ ਤਾਂ ਵਧੀਆ ਹਵਾ ਚੱਲਦੀ ਹੈ, ਆ ਚੈੱਕ ਕਰੋ।
ਤੇ ਫਿਰ ਨਰਮਾ ਵੀ ਚੈੱਕ ਕਰੋ, ਐਡਾ ਕੱਦ ਹੈ। ਜਸ਼ਨ ਡੈਡੀ ਹੱਸਣ ਲੱਗ ਜਾਂਦੇ ਆਂਹਦੇ ਤੂੰ ਤਾਂ ਜਮੀ ਨਹੀਂ ਦੀਂਦੀ ਵਿੱਚ। ਇਹ ਵੀ ਠੀਕ ਹੈ। ਤੇ ਚਲੋ ਜੀ, ਬੰਨੀਏ ਝੋਲੀਆਂ, ਲੱਗੇ ਨਰਮਾ ਚੁੱਕਣ। ਮੰਮੀ ਤਾਂ ਲੱਗ ਗਈ ਝੋਲੀ ਬੰਨਣ। ਚਲੋ ਜੀ, ਲਓ ਜੀ, ਸਹੀ 12 ਵੱਜ ਗਏ। ਜਦੋਂ 12 ਤੇ ਸੂਈ ਆ ਜਾਂਦੀ ਹੈ ਨਾ, ਉਦੋਂ ਤਾਂ ਹਵਾ ਖੜ ਜਾਂਦੀ ਨਾਲ ਦੀ ਨਾਲ, ਪਤਾ ਨਹੀਂ ਕੀ ਚੱਕਰ ਹੈ। ਤੇ ਬਸ ਆਪਣਾ ਦੂਸਰਾ ਕਿਆਰਾ ਵੀ ਲੱਗਣ ਵਾਲਾ ਹੈਗਾ। ਇਸ ਤੋਂ ਬਾਅਦ ਆਪਣੇ ਕੋਲੇ ਇੱਥੇ ਇੱਕ ਕਿਆਰਾ ਰਹਿ ਜੂ। ਕਿਆਰੇ ਨਾ ਥੋੜੇ ਜਿਹੇ ਜ਼ਿਆਦਾ ਚੌੜੇ ਤੇ ਥੋੜਾ ਘੱਟ ਖਿੜਿਆ ਹੋਣੇ ਕਰਕੇ ਨਾ ਛੇਤੀ ਉਹ ਹੋ ਗਿਆ। ਬਾਕੀ ਉਹ ਸੀਗਾ ਜਿਵੇਂ ਆਹ ਮੋਟੇ ਫੁੱਟ ਆ, ਇਹ ਤਾਂ ਕੋਈ ਆ ਬਿਰਲਾ, ਜਿਹੜੇ ਥੱਲੇ ਗਲੇ ਹੈਗੇ ਉਹੀ ਵਾਲੇ ਆ। ਤੇ ਚਲੋ ਉਹਨਾਂ ਦਾ ਕੇਰਾਂ ਖੋਰ ਜਿਹਾ ਨਿਕਲ ਜੂਗਾ ਨਾ, ਫਿਰ ਇਹ ਤੋਂ ਬਾਅਦ ਤਾਂ ਸੋਹਣਾ ਖਿੜੂਗਾ। ਮੰਮੀ ਅੱਗੇ ਕਿੰਨਾ ਨਰਮਾ ਚੁਗਦੇ ਆ ਨਾ। ਅੱਗੇ ਮੰਮੀ ਗੱਲਾਂ ਕਰਦੇ ਦੱਸਦੇ ਹੁੰਦੇ, ਮੰਮੀ ਕਹਿੰਦੀ ਮੈਂ 70 ਦੇ ਲੇਵੇ ਨਰਮਾ ਚੁਗ ਦਿੰਦੀ ਸੀ, 60-70 ਦੇ ਲੇਵੇ ਕੱਲੀ, ਤੜਕੇ ਤੋਂ ਲੈ ਕੇ ਆਥਣ ਤੱਕ। ਅੱਗੇ ਬਹੁਤ ਨਰਮੇ ਹੁੰਦੇ ਸੀਗੇ, ਹੁਣ ਤਾਂ ਕਿਹੜੇ ਨਰਮੇ ਰਹਿ ਗਏ ਜੀ। ਤੇ ਆਪਣੇ ਇੱਕ ਨਾ ਰਾਜਵਿੰਦਰ ਭੈਣ, ਉਹ ਕਹਿੰਦੀ ਸੀ, ਕਹਿੰਦੀ ਦੀਦੀ ਹੁਣ ਤਾਂ ਤੁਸੀਂ ਵੀ ਆਪੇ ਚੁਗ ਲਓਗੇ, ਜਿਹੜਾ ਇਦੋਂ ਬਾਅਦ ਖਿੜੂਗਾ ਚੋੜੀਆਂ ਪਾਉਂਗੇ। ਨਾ ਨਾ ਦੀਦੀ, ਆਪੇ ਚੁੱਕਾਂਗੇ ਅਸੀਂ, ਆਪਣੇ ਜ਼ਿਆਦਾ ਹੈ ਨਹੀਂਗਾ ਵੀ ਕਿੱਲੇ ਤੋਂ ਤਾਂ ਘੱਟ ਹੈ, ਹੈ ਤਾਂ ਥੋੜਾ ਹੀ ਘੱਟ ਕਨਾਲ ਕੀ, ਤੇ ਪਰ ਹੌਲੀ ਹੌਲੀ ਚੁੱਕ ਲਾਂਗੇ ਦੀਦੀ। ਫਿਰ ਘਰੇ ਆਪ ਨੇ ਵੀ ਕੀ ਕਰਨਾ ਗਾ ਵਿਹਲਿਆਂ ਵੀ, ਚੋੜੀਆਂ ਨੂੰ ਜਿਹੜਾ ਦੇਵਾਂਗੇ ਉਹ ਜਿਹਾ ਆਪਦੇ ਕੋਲੇ ਰਹਿ ਜੂਗਾ ਹਨਾ, ਘਰੇ ਰਹਿ ਜੂਗਾ, ਤੇ ਚੁੱਕੀ ਜਾਵਾਂਗੇ ਹੌਲੀ ਹੌਲੀ, ਕਿਉਂਕਿ ਇਹ ਤੋਂ ਬਾਅਦ ਸੋਹਣਾ ਖਿੜੂਗਾ, ਮੋਟੇ ਮੋਟੇ ਫੁੱਟ ਖਿੜਨਗੇ ਤੇ ਟਾਈਮ ਨਹੀਂ ਲੱਗਦਾ। ਫਿਰ ਤਾਂ ਬੰਦਾ ਦੋਨੇ ਹੱਥਾਂ ਨਾਲ ਚੁੱਕੀ ਜਾਂਦਾ ਮੋਟੇ ਫੁੱਟ ਦਾ। ਹੁਣ ਇਹ ਜਿਵੇਂ ਆਹ ਗਲੀਆਂ ਜਿਹੀਆਂ ਸਿੱਕਰੀਆਂ, ਇਹ ਪਹਿਲਾਂ ਤਾਂ ਤੋੜਨਾ ਪੈਂਦਾ ਟਿੰਡਾ, ਫਿਰ ਇਹਨਾਂ ਨੂੰ ਹਾਂ ਕੁਛ ਆਪਾਂ ਜੇ ਵਿੱਚ ਦੀ ਆਏ ਨਿਕਲ ਜਾਂਦੇ, ਜਦੋਂ ਹਵਾ ਪੈ ਜਾਂਦੀ ਉਦੋਂ ਬਾਹਲੀ ਛੇਤੀ ਖਿੜਦਾ। ਹੁਣ ਜਦੋਂ ਇੱਕ ਵਾਰੀ ਟੱਪ ਕੇ ਵਿੱਚ ਦੀ ਤਾਂ ਖਿੜਨ ਲੱਗ ਜੂਗਾ ਨਾਲ ਦੀ ਨਾਲ। ਤੇ ਕਦੇ ਕਦੇ ਤਾਂ ਛੱਡਦਾ ਜੀ ਹਵਾ। ਚਲੋ ਚੁੱਕਣਾ ਹੀ ਚੁੱਕਣਾ। ਤੇ ਚਲੋ ਜੀ, ਕਿਰਾਂ ਲਾਈਏ ਝੂਟੀ, ਫਿਰ ਦੂਸਰੇ ਕਿਆਰੇ ਤੇ ਜਾਵਾਂਗੇ। ਥੋੜਾ ਜਿਹਾ ਰਹਿ ਗਿਆ ਬਸ ਆ ਤਾਂ। ਲਓ ਜੀ, ਟਾਈਮ ਹੋ ਗਿਆ 2 ਵਜੇ ਚ 10 ਕੁ ਮਿੰਟ ਰਹਿ ਗਏ, ਤੇ ਹੁਣ ਆਪਾਂ ਕਿਰਾ ਚਾਹ ਪਾਣੀ ਪੀ ਕੇ ਆਉਣੇ, ਘਰ ਨੂੰ ਚੱਲੇ ਆ। ਤੇ ਗਰਮੀ ਬਹੁਤ ਹੈ ਜੀ ਅੱਜ ਤਾਂ, ਕੁਛ ਤਾਂ ਬੱਦਲ ਹੋ ਗਏ ਨਾ, ਬੱਦਲਾਂ ਦੀ ਗਰਮੈਸ਼ ਜੀ ਹੋਈ ਪਈ ਹੈ। ਤੇ ਦੇਖੋ ਜੀ, ਬਾਕੀ ਉਹ ਤਾਂ ਹਵਾ ਵੀ ਚੱਲਦੀ ਹੈ। ਮੰਮੀ ਇੱਥੇ ਲੱਗਦੀ, ਉੱਥੇ ਕਿਉਂ ਨਹੀਂ ਲੱਗਦੀ ਹੈ?
ਆਈ ਹੋਣਾ।
ਕੋਈ ਹਾਲ ਨਹੀਂ ਹਨਾ, ਸਿਰ ਵੀ ਦੁਖਣ ਲੱਗ ਜਾਂਦਾ ਜੀ ਇਸ ਦੋ ਵਾਲੀ ਚਾਹ ਵੇਲੇ ਨੂੰ। ਹੁਣ ਚਾਹ ਚੂਹ ਪੀ ਕੇ ਫੇਰ ਮਾੜਾ ਜਿਹਾ ਕੰਡੇ 'ਚ ਹੋਵਾਂਗੇ। ਤੇ ਹੋਰ ਹੱਸਦੇ ਆ ਜਸ਼ਨ ਦੇ ਡੈਡੀ, ਦੇਖੋ ਕਿਵੇਂ ਭਿੱਜੇ। ਚਲੋ ਜੀ ਚੱਲਦੇ ਆ ਘਰਾਂ ਨੂੰ ਤੇ ਫਿਰ ਚਾਹ ਚੂ ਕਰਦੇ ਆ। ਜਸ਼ਨਦੀਪ ਵੀ ਆਉਣ ਵਾਲਾ ਹੋਊਗਾ, ਅੱਜ ਤਾਂ ਫੋਨ ਨਹੀਂ ਆਇਆ ਬਾਬਾ ਉਹਦਾ ਹਨਾ। ਚਲੋ ਜੀ ਹੈਂ। ਲਓ ਜੀ ਇਹ ਸੜਕ ਉਹ ਭੈਣ ਕੇ ਜਾਂਦੀ ਹੈ ਘਰਾਂ ਨੂੰ, ਪਿੰਡ ਨੂੰ ਆ ਜਾਂਦੀ ਹੈ ਸੜਕ ਪੰਨੀ ਵਾਲੇ ਨੂੰ, ਸਿੱਧੀ ਸਿੱਧੀ ਪੰਨੀ ਵਾਲਾ ਜਾਂਦੀ ਹੈ, ਮੋਟਾ ਪੰਨੀ ਵਾਲਾ
ਕਾਲੇ ਆ ਪੁੱਤ ਵੇ।
ਆ ਆਪਣੇ ਘਰ ਨੂੰ ਜਾਂਦੀ ਪਈ।
ਹਟ ਗਏ।
ਉਹ ਵੀ ਸਾਰਾ ਕੰਮ
ਲੱਗੀ ਜਾਂਦਾ ਪਾਣੀ, ਆਈ ਤਾਂ ਜਾਂਦਾ
ਕੌਣ ਹੋਊਗਾ?
ਹੈਂ। ਬੰਦ ਕਰਤੀ ਮੋਟਰ?
ਪਾਣੀ ਆ ਗਿਆ ਹੋਊਗਾ ਇਹਨਾਂ 'ਚ।
ਹਾਂ ਹੀ ਹੋਊ
ਹੂੰ।
ਹੈਂ। ਹੋਰ ਨਰਮਾ ਐਕਟੀ ਵੀ ਹੈ ਨਹੀਂ, ਡੈਡੀ ਆਖੀ ਜਾਂਦੇ ਆ, ਕਹਿੰਦੇ ਲੋ ਆਹ ਵੀ ਨਿੱਛਣ ਨਿੱਛਣ ਲੱਗ ਗਿਆ ਹਨਾ।
ਖਾਣਾ ਹੈ। ਕਿੱਥੇ?
ਉਹ ਵੇਖ ਪਿੱਛੇ ਕਿੰਨ ਸੀਗਾ ਉਹ ਖੜਾ।
ਆਇਆ ਕੋਈ ਚੀਜ਼ ਨਹੀਂ।
ਚਲੋ ਪਾਣੀ ਆ ਗਿਆ ਤਾਂ ਹੀ ਮੋਟਰ ਬੰਦ ਕਰਤੀ ਆਪਣੀ ਡੈਡੀ ਨੇ।
ਫੇਰ ਨਰਮੇ ਤੋਂ ਕੀ ਲਾਉਂਦੇ ਆ ਲੋਕ?
ਸਰੋਂ ਵਾਲੇ ਹੁਣੇ ਲਾ ਦੇਣਗੇ ਸਰੋਂ ਨੂੰ, ਜਿਹੜੇ ਉਹ ਜਿਨ੍ਹਾਂ ਨੇ ਗਮਾਰੇ ਬਾਹ ਤੇ ਆ ਮੀਂਹ ਨਾਲ ਖਰਾਬ ਹੋ ਗਏ, ਉਹ ਸਰੋਂ ਬੀਜ ਦੇਣਗੇ ਕਿ ਕਣਕ ਬੀਜਣਗੇ ਉੱਥੇ।
ਉਹ ਤਾਂ ਜਮਾਂ ਚੱਕਰ ਬੰਦ।
ਇਹਨੂੰ ਲਾਈ ਜਾਂਦੇ ਸੀ, ਫਿਰ ਬੰਦ ਕਰਤੀ ਮੋਟਰ। ਚਲੋ ਜੀ ਚਾਹ ਪੀ ਲਈਏ ਜਾ ਕੇ, ਫਿਰ ਆਪਾਂ
ਆਇਆ ਤਾਂ ਬੰਦ ਦੇਖੋ।
ਬੰਦ ਹੋਊਗੀ। ਉਹ ਚੱਲੀ ਜਾਂਦਾ ਖਾਲ 'ਚ ਥੋੜਾ ਥੋੜਾ ਤੁਰੀ ਜਾਂਦਾ ਪਾਣੀ।
ਨਹੀਂ ਤਾਂ ਤੁਰਿਆ ਜਾਂਦਾ ਸਾਰਾ।
ਚਲੋ ਜੀ ਚਾਹ ਕਰੀਏ। ਅੱਜ ਫੇਰ ਨਾ ਬਸ ਉਠਾ ਦਿਓ, ਦੋ ਤਾਂ ਉੱਠੀਆਂ ਬੈਠੀਆਂ। ਕੱਲ ਮਨਪ੍ਰੀਤ ਭੈਣ ਬਾਹਲਾ ਹੱਸੀ, ਕਹਿੰਦੀ ਤੁਹਾਡੀਆਂ ਗੱਲਾਂ ਦੇ।
ਉਹ ਆਫ ਆਇਆ ਦੇਖ।
ਹਾਂ ਆਫ ਦਿਖਾਈ ਜਾਂਦੀ, ਕਹਿੰਦੀ ਮੈਨੂੰ ਬਹੁਤ ਹਾਸੀ ਆਈ ਤੁਹਾਡੀਆਂ ਗੱਲਾਂ ਤੇ। ਆਈ ਹੈ ਭੈਣੇ ਬਸ
ਅੱਜ ਇੱਕ ਨਵਾਂ ਹੋਰ ਬਣਾਇਆ।
Time pass. ਲਓ ਜੀ ਚਾਹ ਆਪਣੀ ਬਣ ਗਈ ਤੇ ਅੱਜ ਤਾਂ ਆਪਾਂ ਚੌਲ ਬਣਾ ਲਏ ਪਏ ਸੀਗੇ ਤੇ ਕੁਛ ਮੈਂ ਕਿਹਾ ਜਸ਼ਨਾ ਮੰਗੂਗਾ ਆ ਕੇ, ਮੈਂ ਕਿਹਾ ਚਲੋ ਬਣਾ ਹੀ ਦਿੰਦੇ ਹਾਂ। ਦੇਖਦੇ ਹਾਂ ਹੁਣ ਕਿੰਨੇ ਕੁ ਬਣੇ ਸੀ, ਥੋੜੇ ਪਹਿਲਾਂ ਨਾਲੋਂ ਅੱਧੇ ਕੁ ਬਚੇ ਸੀਗੇ। ਮੈਂ ਕਿਹਾ ਚੱਲ ਬਣਾ ਲੈਂਦੇ ਹਾਂ। ਲਓ ਜੀ ਥੋੜਾ ਜਿਹਾ ਪਾਣੀ ਲੱਗਦਾ, ਥੋੜਾ ਜਿਹਾ ਸੇਕ ਹੋਰ ਲਵਾਵਾਂਗੇ 2 ਮਿੰਟ।
ਚਾਹ ਬਣਾ ਬਣੂ ਕੇ ਡੈਡੀ ਦੀ ਮੈਂ ਡੋਲਣੀ ਚ ਪਾਤੀ ਤੇ ਆਪਣੀ ਆਪਣੀ ਜੱਗ ਚ ਪਾ ਲਈ। ਬਸ ਜੀ ਖਾ ਕੇ ਚੌਲ ਦੁਬਾਰੇ ਫੇਰ ਲਾ ਆਵਾਂਗੇ ਘੰਟਾ ਡਿਊਟੀ। ਮਾੜਾ ਮੋਟਾ ਰਹੂਗਾ ਇੱਥੋਂ ਤੇ ਇੱਥੇ ਤਿੰਨ ਕਿਆਰੇ ਆ ਜੀ ਪੂਰੇ ਚੜਾਈ 'ਚ ਜ਼ਿਆਦਾ ਚੌੜੇ ਆ, ਤੇ ਦੋ ਕਿਆਰੇ ਥੋੜਾ ਜਿਹਾ ਸਾਡੇ ਕੋਲੇ ਵੀ 2 ਕਿੱਲੇ ਛੱਡ ਕੇ ਦੋ ਕਿਆਰੇ ਭਰਾਂਗੇ। ਇਹ ਜਿਹਦੇ ਅਸੀਂ ਠੇਕੇ ਆਪਦੇ ਠੇਕੇ ਦੇ ਹਿੱਸੇ ਤੇ ਲਈ ਆ ਵੀ ਅੱਧ ਤੇ ਵੀ ਟੁੱਟਵੇਂ ਜਿਹੇ ਸੀਗੇ ਉਹਦੇ ਕੋਲੇ ਵੀ ਕਿਆਰੇ ਇਹ ਟੁੱਟਵੇਂ ਜਿਹੇ। ਅਸੀਂ ਆਖਿਆ ਵੀ ਚਲੋ ਸਾਨੂੰ ਆਏ ਸੀਗਾ ਵੀ ਸਾਡਾ ਪਾਣੀ ਪੂਣੀ ਬਚ ਜਾਂਦਾ ਗਾ, ਜਿਵੇਂ ਹੁਣ ਬਾਰੀ ਬੁਰੀ ਦਾ ਕਈ ਵਾਰੀ ਜਾ ਕੋਲੇ ਹਨਾ, ਤੇ ਵੀ ਚੱਲ ਲੈ ਲੈਂਦੇ ਆ। ਵੀ ਉਹ ਕਹਿੰਦੇ ਵੀ ਮੇਰੇ ਤਾਂ ਕਿਸੇ ਹਿਸਾਬ 'ਚ ਨਹੀਂ ਆਉਂਦੇ, ਤੇ ਤਾਂ ਕਰਕੇ ਫਿਰ ਅਸੀਂ ਇੱਥੇ ਨਰਮਾ ਜਿਹਾ ਬੀਜ ਲੈਂਦੇ ਆ। ਤੇ ਬਸ ਸਾਡੇ ਕੋਲੇ ਇਹ ਅੱਧਾ ਕਿਆਰਾ ਰਹਿ ਗਿਆ ਇੱਥੋਂ, ਪੂਰੇ ਚੜਾਈ 'ਚ ਫੁੱਲ ਆ, ਤਿੰਨ ਕਿਆਰੇ ਆ ਇੱਥੇ ਤੇ ਦੋ ਕਿਆਰੇ ਪੂਰੇ ਚੌੜੇ ਭਰਾਂਗੇ। ਤੇ ਕਿੱਲੇ ਤੋਂ ਬਸ ਕਹਿੰਦੇ ਕਨਾਲ ਕੁ ਘੱਟ ਆ ਇਹ। ਤੇ ਚਲੋ ਜੀ ਨਿਬੜ ਜੂਗਾ ਹੁਣ। ਗਰਮੀ ਦਾ ਖੈਰ ਬਹੁਤ ਆ, 2 ਦਿਨਾਂ ਦੀ ਹੁਣ ਤਾਂ ਬਹੁਤ ਜ਼ਿਆਦਾ ਗਰਮੀ ਹੈ। ਲਓ ਜੀ ਸਾਰੇ ਭੈਣ ਭਰਾ ਖਾ ਲਓ ਚੌਲ। ਇਹ ਵੀ ਜੀ ਆਦਤ ਹੁੰਦਾ ਜੇ ਰੋਟੀ ਪਾਣੀ ਵੀ ਜੋ ਕੰਮ ਕਰਦਿਆਂ ਨੂੰ ਚੰਗਾ ਲੱਗਦਾ, ਵਿਹਲਿਆਂ ਨੂੰ ਵੀ ਘਰੇ ਜਮਾ ਨਹੀਂ ਭੁੱਖ ਲੱਗਦੀ, ਐਂ ਲੱਗਦਾ ਖਾਈਏ ਨਾ। ਤੇ ਜਦੋਂ ਕੰਮ ਧੰਦਾ ਕਰਦੇ ਆ ਉਹਦੀ ਰੋਟੀ ਨੂੰ ਜੀ ਐਂ ਖੋਜ ਹੀ ਪੈਂਦੀ ਆ ਵੀ ਖਾਈਏ। ਤਾਂ ਕਰਕੇ ਫਿਰ ਮੈਂ ਚੌਲ ਬਣਾ ਲਏ ਪਏ ਸੀਗੇ, ਕਿਉਂਕਿ ਜਸ਼ਨ ਨੂੰ ਅੱਜ ਦੁਪਹਿਰੇ ਖਾਣ ਨੂੰ ਕੁਛ ਹੈ ਨਹੀਂ ਸੀਗਾ ਰੋਟੀ ਦੇ ਨਾਲ, ਤੇ ਮੈਂ ਕਿਹਾ ਚੱਲ ਚੌਲ ਬਣਾ ਦਿੰਦੀ ਆ। ਆ ਗਏ ਡੈਡੀ?
ਹੂੰ।
ਚਲ ਤਾਂ ਡੈਡੀ ਮੈਂ ਡੋਲਣੀ ਚ ਐਵੇਂ ਪਾਈ ਜਾ
ਕੱਢ ਲਾਂਗੇ।
ਕੱਢੀ ਤੇ ਜਾਊਗੀ। ਮੈਂ ਡੋਲਣੀ ਮਾਂਜੀ ਸੀ, ਦੁਬਾਰੇ ਫਿਰ ਮਾਂਜਣੀ ਪਊਗੀ। ਥੱਕਿਆ ਨੂੰ ਤਾਂ ਐਂ ਲੱਗਦਾ ਵੀ ਜਿੰਨੇ ਭਾਂਡੇ ਹੋਣ ਓਨੇ ਥੋੜੇ ਹੈ, ਐਂ ਫਰਕ ਨਹੀਂ ਪੈਂਦਾ।
ਹੂੰ।
ਲਓ ਜੀ ਬਣ ਗਈ, ਮਾਮਲੀ ਜੇ ਬਣੀ ਸੀ, ਬਾਹਲਾ ਨਹੀਂ ਸੀ।
ਬਣਨਗੇ।
ਜੇ ਇੱਕ ਸੀਟੀ ਹੋਰ ਲੱਗ ਜਾਂਦੀ, ਮੈਂ ਕਿਹਾ ਮੈਨੂੰ ਆਏ ਸੀ ਮੈਂ ਕਿਹਾ ਥੱਲੇ ਨਾ ਲੱਗ ਜਾਣ। ਚਲੋ ਜੀ ਖਾ ਲਈਏ ਕਿਹੜਾ ਪੀ ਲਈਏ ਚਾਹ ਪਾਣੀ, ਫਿਰ ਲਾ ਕੇ ਆਵਾਂਗੇ ਦੁਬਾਰੇ ਡਿਊਟੀ ਫੇਰ। ਲਓ ਜੀ ਆ ਗਏ ਸੀ ਆਪਾਂ ਘਰੇ, ਅੱਜ ਆ ਗਏ ਸੀ ਆਪਾਂ 4:30 ਆ ਗਏ ਸੀ ਅੱਜ, ਤੇ ਕੱਲ ਤਾਂ 4 ਵਜੇ ਆ ਗਏ ਸੀ। ਬਸ ਥੋੜਾ ਜਿਹਾ ਰਹਿ ਗਿਆ ਕਿਆਰਾ, ਸ਼ਾਇਦ ਕੱਲ ਦਾ ਦਿਨ ਵੀ ਲੱਗੂਗਾ, ਦੇਖਦੇ ਹਾਂ ਚਲੋ ਕਿੰਨਾ ਕੁ, ਵੀ 2 ਵਜੇ ਤੋਂ ਪਹਿਲਾਂ ਨਿਬੜਦਾ ਕਿ ਬਾਅਦ ਚੋਂ ਤਾਂ ਪਤਾ ਨਹੀਂ, ਉਹ ਤਾਂ ਹੁਣ ਜੇ ਲੱਗੇ ਤਾਂ ਪਤਾ ਲੱਗੂਗਾ, ਕਿਉਂਕਿ ਜਿਵੇਂ ਜਿਵੇਂ ਪਰਾਂ ਨੂੰ ਜਾਈ ਜਾਂਦੇ ਆ ਨਾ ਖਿੜਿਆ ਜਾਂਦੇ ਆ। ਕਿਵੇਂ ਰਿਹਾ ਭਾਈ ਪੇਪਰ?
ਵਧੀਆ।
ਵਧੀਆ ਠੀਕ ਹੈ।
ਹੂੰ।
ਜ਼ੁਕਾਮ ਕਿਵੇਂ ਹੈ?
ਉਵੇਂ ਹੀ ਹੈ।
ਤੇਰਾ ਮੇਰੇ ਵਰਗਾ ਜ਼ੁਕਾਮ ਹੈ।
ਅੱਜ ਨਹੀਂ, ਅੱਜ ਕੱਲ ਲੱਗਿਆ ਸੀ, ਅੱਜ ਨਹੀਂ ਹਟਦਾ, ਸਵੇਰੇ ਹਟੂ। ਲੋ ਜੀ, ਅੱਜ ਆਪਾਂ ਬਣਾਵਾਂਗੇ ਗੋਭਾ।
ਪੱਕਾ ਪੱਕਾ।
ਹਾਂ, ਸਵੇਰੇ ਹਟ ਜੂਗਾ ਤੜਕੇ ਨੂੰ। ਅੱਜ ਆਪਾਂ ਗੋਭੀ ਬਣਾਵਾਂਗੇ, ਬਹੁਤ ਦਿਨਾਂ ਬਾਅਦ ਕੋਈ ਬਦਲਵੀਂ ਸਬਜ਼ੀ। ਮੈਂ ਜਸ਼ਨ ਦੇ ਡੈਡੀ ਨੂੰ ਆਖਿਆ,
ਹੈ ਮੰਮੀ, ਮਟਰ ਪਨੀਰ ਕਿੱਦਾਂ ਬਣਾਉਂਗੇ?
ਤੈਨੂੰ ਬਾਹਲਾ ਨਹੀਂ ਪਤਾ ਕਿਹੜਾ ਨਰਮਾ ਨੁਰਮਾ ਨਿਬੇੜ ਲਈਏ ਫਿਰ ਦੇਖ, ਠੀਕ ਨੀ? ਤੇ ਨਰਮੇ 'ਚ ਵੀ ਹੋਰ ਤਾਂ ਕੋਈ ਉਹ ਨਹੀਂ, ਘਾਹ ਜਾਂ ਮੀਂਹ ਦੇ ਕਰਕੇ ਬਾਹਲਾ ਹੋ ਗਿਆ। ਜਦੋਂ ਵੀ ਤੋਰਾ ਫੇਰਾ ਜਾਂ ਕਰਦੇ ਆ ਕਦੇ ਵੀ ਝੋਲੀ ਲਾ ਕੇ ਫਿਰ ਬਾਗੇ ਚੁੱਕਣ ਹਨਾ, ਲੱਤਾਂ ਜਿਹੀਆਂ ਦੁਖਣ ਲੱਗ ਜਾਂਦੀਆਂ ਤੇ ਆਥਣੇ ਦਾ ਮਸਾਂ ਹੀ ਮੰਜਾ ਮਿਲਦਾ। ਕੀ ਵੀ ਜਸ਼ਨ ਕਰ ਲਿਆ ਮੈਂ ਦਾ ਕੰਮ ਯਾਦ?
ਨਹਾ ਕੇ ਕਰਦੇ
ਕੁਛ ਤਾਂ ਕਰਿਆ ਹੀ ਹੋਊਗਾ।
ਹਾਂ। ਕੁਛ ਤਾਂ ਕਰ ਲਿਆ।
ਲੋ ਜੀ, ਅੱਜ ਤਾਂ ਆਪਾਂ ਗੋਭੀ ਬਣਾਵਾਂਗੇ। ਲੈ ਹੋਇਆ ਨਾ ਉਹ ਖੇਤੋਂ ਆਉਣ ਕਰਕੇ ਹੁਣ ਲੇਟ ਆ, ਆਪਾਂ ਇੱਕ ਸਬਜ਼ੀ ਹੁਣ ਲਿਆਂਦੀ ਹੈ ਲੇਟ। ਨਹੀਂ ਆਪਾਂ ਵਧੀਆ ਬਾਲ ਕੇ ਬਣਾਉਂਦੇ, ਕਿਉਂਕਿ ਬਾਲ ਕੇ ਬਣਾਉਣੇ ਨਾ ਫਿਰ ਘੋਲਗਾ ਨਹੀਂ ਹੁੰਦੀ, ਕਿਉਂ ਬਾਲੇ ਤੋਂ ਗੋਭੀ ਬਣ ਜਾਂਦੀ ਹੈ ਆਟੋਮੈਟਿਕਲੀ। ਬਸ ਕੱਦੂ ਆਹ ਕੱਦੂ ਆਖੀ ਨੇ ਜਦੋਂ ਆਪਣੇ ਆਹ ਬਣ ਜਾਣ ਆਲੂ ਤੇ ਬਸ ਉਦੋਂ ਪਾ ਦੇ ਗੋਭੀ, ਬਾਹਲੀ ਫਿਰ ਘੁਲਦੀ ਜੇ ਨਹੀਂ ਗੀ, ਘੋਲਗਾ ਜਿਹਾ ਨਹੀਂ ਹੁੰਦਾ ਸਬਜ਼ੀ ਦਾ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਅੱਗ ਚੜਾ ਲਈ ਤੇ ਬਸ ਦਾਲ ਸਬਜ਼ੀ ਬਣਾ ਕੇ ਫਿਰ ਹੁੰਦੇ ਆ ਜੀ ਧਾਰਾਂ ਕੰਨੀ। ਗਰਮੀ ਕੀ ਹੈ ਜੀ, ਪਤਾ ਨਹੀਂ ਤਾਂ ਭਈ ਆਪਦੇ ਉੱਤੇ ਵੀ ਸਾਰੇ ਦਿਨ ਦਾ ਪਸੀਨਾ ਹੁੰਦਾ ਹਨ, ਤਾਂ ਕਰਕੇ ਇੰਨੀ ਜ਼ਿਆਦਾ ਗਰਮੀ ਲੱਗਦੀ ਹੈ। ਸਾਰੇ ਦਿਨ ਦਾ ਪਸੀਨਾ ਹੋ ਗਿਆ ਹਨਾ, ਤੇ ਕੁਛ ਮਾੜਾ ਮੋਟਾ ਨਰਮੇ ਦੇ ਵਿੱਚ ਤੁਹਾਨੂੰ ਪਤਾ ਰੇਤਾ ਹੁੰਦਾ ਤੇ ਢੇਲਾ ਜਿਹਾ ਹੁੰਦਾ, ਚਿਪਚਿਪਾ ਜਿਹਾ ਹੁੰਦਾ ਨਰਮਾ। ਬਸ ਇਹ ਤੜਕਾ ਸ਼ੜਕਾ ਲਾ ਕੇ ਫਿਰ ਲਿਆਉਣੇ ਆ ਧਾਰਾਂ ਕੱਢ ਕੇ, ਤੇ ਮੰਮੀ ਕੱਢੀ ਜਾਂਦੇ ਇੱਕ ਝੋਟੀ ਧਾਰ। ਕੜਾਹੀ 'ਚ ਧਰਾਂਗੇ ਜੀ, ਤੇ ਬਸ ਕੜਾਹੀ 'ਚ ਪਾਣੀ ਪਾ ਕੇ ਥੋੜਾ ਜਿਹਾ ਸਬਜ਼ੀ ਦੇ ਵਿੱਚ ਥਾਲ ਦੇ ਕੇ ਬਸ ਫਿਰ ਢੱਕ ਕੇ ਤੇ ਫਿਰ ਬਣੀ ਜਾਊਗੀ ਸੇਕ ਨਾ। ਬਣ ਤਾਂ ਖੈਰ ਉਹਦੀ ਜਾਊਗੀ ਛੇਤੀ, ਕਿਉਂਕਿ ਗੋਭੀ ਹੈ ਜਿਹੜੀ ਬਹੁਤ ਕੱਚੀ ਹੈ, ਘਾਹ ਵਰਗੀ ਕੱਚੀ ਗੋਭੀ ਹੈ। ਥੱਕ ਜਾਂਦੇ ਆ ਜੀ ਇੱਕ ਤਾਂ ਨਾ ਥੋੜਾ ਜਿਹਾ ਜਿਵੇਂ ਘਾਹ ਹੋ ਗਿਆ, ਘਾਹ ਜਿਹਾ ਵੀ ਫੇਰ ਵੀ ਤੁਰਨਾ ਜਾਂ ਔਖਾ ਹੋ ਜਾਂਦਾ ਨਰਮੇ ਦੇ ਵਿੱਚ, ਲੱਤਾਂ ਜਿਹੀਆਂ ਦੁਖਣ ਲੱਗ ਜਾਂਦੀਆਂ ਤੇ ਕੁਛ ਐਂ ਹੋ ਜਾਂਦਾ ਆਥਣੇ ਜੇ ਜੀ ਲੱਗਦਾ 4 ਵਜੇ ਤੋਂ ਬਾਅਦ, ਐਂ ਜੇ ਲੱਗਦਾ ਵੀ ਹੋਰ ਚੁੱਕ ਲਈਏ, ਕਿਉਂਕਿ ਮੌਸਮ ਦਾ ਫਰਕ ਪੈ ਜਾਂਦਾ ਹਨਾ, ਵੀ ਕਿਤੇ ਤਾਂ ਦੁਪਹਿਰੇ ਚੁੱਕਣਾ, ਕਿਤੇ ਆਥਣੇ ਠੰਡਾ ਜਿਹਾ ਹੋ ਜਾਂਦਾ ਮੌਸਮ, ਤੇ ਉਦੋਂ ਫਿਰ ਤੁਹਾਨੂੰ ਪਤਾ ਘਰੇ ਆਉਣਾ ਪੈ ਜਾਂਦਾ, ਕੰਮਾਂ ਕਾਰਾਂ ਦਾ ਟਾਈਮ ਹੋ ਜਾਂਦਾ ਹਨਾ, ਉਹ ਵੀ ਨਹੀਂ ਸਰਦਾ। ਅੱਗੇ ਮੰਮੀ ਆਖਣ ਲੱਗੇ ਨੇ, ਕਹਿੰਦੀ ਇੱਕ ਜਣੀ ਹੋਰ ਘਰੇ ਹੋਵੇ ਤਾਂ ਕਹਿੰਦੀ ਦੋ ਜਣੀਆਂ ਆਪਾਂ ਚੁੱਕੀ ਜਾ ਕੇ, ਕਹਿੰਦੀ ਵੀ ਕੰਮ ਕਰਨ ਵਾਲਾ ਹੋਵੇ ਇੱਕ ਜਣਾ ਘਰੇ ਹੋਰ, ਤੇ ਕਿਉਂਕਿ ਐਂ ਹੋ ਜਾਂਦਾ ਵੀ ਆਥਣੇ ਜੇ ਵੱਧ ਨਿਬੜਦਾ ਜੀ, ਐਂ ਲੱਗਦਾ ਆਹ ਹੁਣ ਚੁੱਕ ਲਈਏ, ਹੋਰ ਚੁੱਕ ਲਈਏ ਹਨਾ, ਤੇ ਹਟਣ ਨੂੰ ਜੀ ਨਾ ਕਰੇ, ਐਂ ਤਾਂ ਲੱਗੇ ਹੋਰ ਚੁੱਕ ਲਈਏ, ਅੱਧਾ ਘੰਟਾ ਵੱਧ ਲਾਇਆ ਕੱਲ੍ਹ ਨਾਲੋਂ, ਤੇ ਆਥਣੇ ਜੇ ਵਧੀਆ ਜੀ ਲੱਗਦਾ ਗਾ। ਤੇ ਜਸ਼ਨ ਆਪਣਾ ਜਾਂਦਾ ਜੀ ਨਹਾਉਣ, ਬਸ ਨਹਾ ਕੇ ਹੁਣ ਪੜ੍ਹਨ ਲੱਗ ਜੂਗਾ, ਇਹਦਾ ਮੈਥ ਦਾ ਪੇਪਰ ਆ ਕੱਲ੍ਹ ਨੂੰ। ਅੱਜ ਸੀਗਾ SST ਦਾ, ਕਹਿੰਦਾ ਤਾਂ ਹੈ ਮੰਮੀ ਵਧੀਆ ਹੋਇਆ, ਬਾਕੀ ਜੋ ਰਿਜ਼ਲਟ ਆਊਗਾ ਜੀ ਉਦੋਂ ਪਤਾ ਲੱਗੂਗਾ ਨਾ। ਤੇ ਆਪਣਾ ਜੀਰਾ ਫਰਾਈ ਹੋਣ ਚ ਕਾਫੀ ਟਾਈਮ ਲੈਂਦਾ, ਤੇਲ ਜਮਾਂ ਐ ਆ ਗਿਆ, ਗਰਮ ਹੋ ਗਿਆ ਪੂਰਾ। ਤੇ ਸਿਲੰਡਰ ਵੀ ਆਪਣਾ ਅੱਜ ਜੀ ਲਾਲ ਜੀ ਅੱਗ ਕੱਢੀ ਜਾਂਦਾ, ਮੈਨੂੰ ਲੱਗਦਾ ਇੱਕ ਅੱਧਾ ਦਿਨ ਹੀ ਉਹ ਕਰੂਗਾ, ਇਹ ਵੀ ਦੇਊਗਾ ਬੱਚੇ। ਤੇ ਚਲੋ ਫਿਰ ਚੁੱਲ੍ਹੇ ਤੇ ਕਰ ਲਿਆ ਕਰਾਂਗੇ ਜੀ ਸਾਰੇ, ਚਾਹ ਪਾਣੀ ਦੇ ਹੀ ਆਪਾਂ ਕਰਦੇ ਹਾਂ ਹੁਣ ਤਾਂ, ਚਾਹ ਪਾਣੀ ਚ ਸਿਲੰਡਰ ਤੇ, ਫਿਰ ਚੁੱਲ੍ਹੇ ਤੇ ਕਰ ਲਿਆ ਕਰਾਂਗੇ, ਕਿਉਂਕਿ 5 ਦਿਨ ਰਹਿ ਗਏ, 5 ਦਿਨ ਕੱਢਣਾ ਆ ਜਿਹੜਾ 10 ਦਿਨਾਂ ਦਾ ਸੋ ਦੁੱਧ ਦਾ ਹਿਸਾਬ ਹੋਊਗਾ, ਫੇਰ ਕਿਤੇ ਜਾ ਕੇ ਸਿਲੰਡਰ ਭਰਾਇਆ ਜਾਊਗਾ, ਓਨਾ ਚਿਰ ਨਹੀਂ ਭਰਾਈਦਾ। ਕਿਉਂਕਿ ਆਹ ਜਿਹੜਾ ਹੁਣ ਹਿਸਾਬ ਹੋਇਆ ਜੀ, ਇਹਦੀ ਆਪਾਂ ਜਸ਼ਨ ਦੀ ਦਵਾਈ ਲੈ ਕੇ ਆਉਣੀ, ਤੁਹਾਨੂੰ ਪਤਾ ਜਵਾਕ ਦੀ ਦਵਾਈ ਲਿਆਉਣੀ ਜ਼ਰੂਰੀ ਹੈ ਹਨਾ, ਉਹਦੇ ਬਿਨਾਂ ਵੀ ਨਹੀਂ ਸਰਦਾ। ਤੇ ਚਲੋ ਚੁੱਲ੍ਹੇ ਤੇ ਕਰ ਲਾਂਗੇ, ਟੰਗ ਲਾ ਲਾਂਗੇ, ਚਾਹ ਹੀ ਕਰਨੀ ਆ, ਹੋਰ ਤਾਂ ਆਪਾਂ ਦੂਜਾ ਤਾਂ ਤੁਹਾਨੂੰ ਪਤਾ ਹੀ ਹੈ, ਸਾਰੇ ਚੁੱਲ੍ਹੇ ਤੇ ਕਰਦੇ ਆ ਹਨਾ। ਚਲੋ ਜੀਰਾ ਹੋ ਗਿਆ ਆਪਣਾ ਫਰਾਈ। ਤੇ ਬਸ ਥੋੜਾ ਜਿਹਾ ਜੀ ਉਹ ਕਰ ਲਿਆ ਕਰੋ, ਹੁਣ ਤਾਂ ਨਰਮੇ ਲੱਗ ਗਏ ਨਾ, ਵੀਡੀਓ ਸਮਾਰ ਕੇ ਤੁਹਾਨੂੰ ਪਤਾ ਹੀ ਆ ਹਨਾ ਵੀ ਬਣਦੀ ਨਹੀਂ, ਥੱਕ ਜਾਂਦੇ ਆ ਕਿਉਂਕਿ ਕੁਛ ਤਾਂ, ਤੇ ਕੁਛ ਤੁਹਾਨੂੰ ਪਤਾ ਵੀ ਨਰਮੇ 'ਚ ਹਨਾ ਸਾਰਾ ਦਿਨ ਲੈ ਜਾਂਦਾ ਉੱਥੇ, ਫਿਰ ਆ ਕੇ ਆਇਆ ਹੋ ਜਾਂਦਾ ਵੀ ਦਵਾ ਦਵ ਕੰਮ ਕਰ ਲਈਏ, ਕੰਮ ਨਿਬੇੜ ਕੇ ਦਵਾ ਦਵ ਨਹਾ ਲਈਏ। ਤੇ ਬਸ ਜਿੰਨੇ ਜਿੰਨੇ ਦਿਨ ਆਪਣਾ ਨਰਮਾ ਨਹੀਂ ਨਿਬੜਦਾ ਉਨੇ ਦਿਨ ਐਵੇਂ ਜੀ ਵੀਡੀਓ ਆਉਣੀ ਹੈ। ਤੇ ਸਾਰੇ ਜਣੇ ਹਲੋ ਜੀ, ਕਿੱਡਾ ਸੋਹਣਾ ਆਪਣਾ ਜਿਹੜਾ ਮਸਾਲਾ ਤਿਆਰ ਹੋਇਆ। ਅੱਗ ਚੜ ਗਈ ਨਾ ਭੈਣੇ, ਮੱਚੇਗੀ ਮੱਖੀ ਦੀ ਗੱਲ ਹੈ ਵਿੱਚ ਹੀ। ਦੋ ਉਹ ਪਾ ਲੀਆਂ ਸੀਗੀਆਂ ਹਰੀਆਂ ਮਿਰਚਾਂ। ਕੱਲ ਆਪਣੇ ਮਨਪ੍ਰੀਤ ਭੈਣ ਹੈ ਜਿਹੜੇ, ਉਹ ਕਹਿੰਦੇ ਸੀ, ਕਹਿੰਦੇ ਦੀਦੀ ਤੁਸੀਂ ਬੂਟੇ ਲਾਇਆ ਕਰੋ ਘਰ ਕੋਲੇ ਮਿਰਚਾਂ ਦੇ ਬੂਟੇ, ਤੇ ਤੋੜੀਆਂ ਮਿਰਚਾਂ ਤੇ ਸਬਜ਼ੀ 'ਚ ਪਾਈਆਂ ਲਾਏ ਸੀ ਭੈਣੇ, ਡੈਡੀ 10 ਬੂਟੇ ਲਿਆਏ ਸੀਗੇ, ਤੇ 10 ਦੇ ਵਿੱਚੋਂ ਨਾ ਇੱਕ ਵੀ ਨਹੀਂ ਚੱਲਿਆ, ਪਤਾ ਨਹੀਂ ਕੀ ਗੱਲ ਆ, ਸਾਰੇ ਹੀ ਮੱਚ ਗਏ। ਲਓ ਜੀ, ਸਬਜ਼ੀ 'ਚ ਆਪਾਂ ਪਾ ਲਈਏ ਪਾਣੀ ਤੇ ਫਿਰ ਬਣੀ ਜਾਊਗੀ। ਫਿਰ ਆਪਾਂ ਹੋ ਜਾਂਦੇ ਹਾਂ ਧਾਰਾਂ ਕੱਢੀ, ਧਾਰਾਂ ਕੱਢ ਲਈਏ, ਧਾਰਾਂ ਕੱਢਦੇ ਕੱਢਦੇ ਬਣ ਜੂਗੀ।
ਜੀ ਇੱਧਰ ਆਪਣਾ ਦੁੱਧ ਕੜੀ ਜਾਂਦਾ, ਰਿੜਕਣੀ ਚ ਪਾਤਾ, ਆਟਾ ਗੁੰਨ ਲਿਆ, ਸਬਜ਼ੀ ਰੈਡੀ ਆ। ਤੇ ਆਹ ਲੱਕੜਾਂ ਜੀਆਂ ਮੈਂ ਭਜਾਈਆਂ ਨਹੀਂ, ਮੈਂ ਕਿਹਾ ਬਸ ਹੁਣ ਲੱਗਦੀ ਆ ਰੋਟੀ। ਦੁੱਧ ਪੁਣ ਕੇ ਦਵਾ ਦਾ ਪਤੀਲੀ, ਦੁੱਧ ਬਾਅਦ ਵਾਲੇ ਭਾਂਡੇ ਮੈਂ ਚੱਕ ਤੇ ਜਸ਼ਨੇ ਦੀ ਵਰਦੀ ਹਜੇ ਅੱਜ ਗਿੱਲੀ ਪਈ ਆ, ਚਲੋ ਤੇ ਸੁੱਕ ਜੂਗੀ ਰਾਤ ਨੂੰ, ਫਿਰ ਅੱਜ ਸਵੇਰੇ ਕਰ ਦੂੰ ਪ੍ਰੈਸ, ਹੱਥ ਨੇ ਨਹੀਂ ਕਰਦੀ। ਜਸ਼ਨਦੀਪ ਸਿੰਘ ਆਪਣਾ ਪੜ੍ਹੀ ਜਾਂਦਾ, ਇਹਦਾ ਹੈਗਾ ਭਾਈ ਮੈਥ ਦਾ ਪੇਪਰ। ਉਧਰ ਜ਼ੁਕਾਮ ਲੱਗ ਗਿਆ ਇਹਨੂੰ ਕੱਲ, ਕੋਲਡ ਹੋ ਗਿਆ ਕੋਲਡ। ਮੰਮੀ ਪਾਈ ਜਾਂਦੇ ਆ ਜੀ ਪਸ਼ੂਆਂ ਨੂੰ ਪਾਣੀ ਪਿਆ ਕੇ ਹਟਿਆ ਪਹਿਲਾਂ, ਹੁਣ ਪਾਈ ਜਾਂਦੇ ਇਹਨਾਂ ਨੂੰ ਚੂਰਾ, ਉਹਦੇ ਰਮਨ ਭੈਣ ਦੇ ਆਖਣ ਨੂੰ ਖਲ ਖਰਾਕਾਂ, ਖਰਾਕਾਂ ਪਾਈ ਜਾਂਦੇ ਖਰਾਕਾਂ ਹੈ। ਤੇ ਜਸ਼ਨ ਦੇ ਡੈਡੀ ਕਰਦੇ ਆ ਤਿਆਰੀ ਚਾਰ ਦੀ, ਚਾਰ ਲਿਆਉਂਦੇ ਆ ਘਰੇ ਜਿਹੜਾ ਤੜਕੇ ਪਾਉਣਾ, ਤੇ ਪੱਟੀ ਜਾਂਦੇ ਆ ਉਹ। ਬਸ ਜੀ ਮੈਂ ਵੀ ਰੋਟੀਆਂ ਆਹ ਆਪਣੀ ਮੂੰਗੀ ਦਾ ਇੰਨਾ ਜ਼ਿਆਦਾ ਹੋ ਗਿਆ, ਇਹਨੂੰ ਧੂਈ ਪਾ ਦਿੰਦੇ ਪਸ਼ੂਆਂ ਦੀ, ਇਹਦੇ ਨਾਲ ਵਧੀਆ ਧੂਈ ਮੱਚੀ ਜਾਂਦੀ ਹੈ। ਤੇ ਆਹ ਡੈਡੀ ਨਵਾਂ ਬਣਵਾ ਕੇ ਲਿਆਏ ਆ ਚਾਰ ਪੱਟਣ ਵਾਸਤੇ, ਦੇਖੋ। ਲਓ ਜੀ, ਇਹ ਹੱਥਾਂ ਨੂੰ ਐ ਸੇਕ ਨਹੀਂ ਮਾਰਦਾ? ਮਾਰਦਾ। ਚਲੋ ਜੀ, ਹੈਂਗ ਹੋਣ ਲੱਗ ਗਿਆ ਅੱਜ ਫੋਨ ਆਪਣਾ, ਪਤਾ ਨਹੀਂ ਤਾਂ ਗਰਮੀ ਵਾਲੀ ਕੀ ਚੱਕਰ ਹੈ। ਆਪਾਂ ਵੀ ਰੋਟੀਆਂ ਲੱਗੀਏ, ਆਪਾਂ ਵੀ ਰੋਟੀਆਂ ਲੱਗਦੇ ਆ। ਅੱਜ ਨਾ ਆਪਣਾ ਫੋਨ ਹੈਂਗ ਹੋਣ ਲੱਗ ਗਿਆ, ਪਤਾ ਨਹੀਂ ਕੀ ਚੱਕਰ ਹੈ, ਪਤਾ ਨਹੀਂ ਭਾਈ। ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀ, ਕੱਲ੍ਹ ਨਾਲੋਂ ਜ਼ਿਆਦਾ ਸੀਗੀ ਅੱਜ ਗਰਮੀ। ਤੇ ਚਲੋ ਜੀ ਬਸ ਆਪਾਂ ਦਾ ਦੁੱਧ ਪੁਣ ਕੇ ਤੇ ਮੈਂ ਲੱਗ ਰਿਹਾ ਰੋਟੀ। ਤੇ ਬਸ ਜਸ਼ਨ ਦੇ ਡੈਡੀ ਹੁਣ ਚਾਰ ਚੂਰ ਕੱਢ ਕੇ ਚਾਰ ਟੋਕਰੇ ਤੇ ਫਿਰ ਨਹਾਉਣਗੇ, ਬਸ ਫਿਰ ਮੰਮੀ ਨਹਾ ਲੈਣਗੇ, ਰੋਟੀ ਰੂਟੀ ਪਕਾ ਕੇ ਫਿਰ ਮੈਂ ਨਹਾ ਲੂੰਗੀ। ਤੇ ਜਸ਼ਨ ਸਿੰਘ ਆਪਣਾ ਨਹਾਤਾ ਬੈਠਾ। ਤੇ ਚਲੋ ਜੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ। ਜਿਹੜੇ ਭੈਣ ਭਰਾ ਨਵੇਂ ਹੁੰਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਥੋੜਾ ਜਿਹਾ ਬਸ ਕੰਮ ਧੰਦੇ ਥੋੜੇ ਜਿਹੇ ਘੱਟ ਸ਼ੇਅਰ ਹੁੰਦੇ ਆ ਕਿਉਂਕਿ ਨਰਮੇ 'ਚ ਜਾਣੇ ਕਰਕੇ ਹਨਾ। ਤਾਂ ਚਲੋ ਕੁਛ ਕੁ ਦਿਨਾਂ ਦਾ ਨਰਮਾ ਹੈਗਾ, ਫਿਰ ਨਿਮੇੜ ਕੇ ਫਿਰ ਆਪਣੇ ਉਹੀ ਡੇਲੀ ਵਾਲੇ ਕੰਮ। ਚਲੋ ਇਹ ਵੀ ਕੰਮ ਹੀ ਹੈ ਜੀ ਹਨਾ, ਆਖਦੇ ਹੁੰਦੇ ਆ ਵੀ ਫਸਲ ਜਿਹੜੀ ਆਖਦੇ ਹੁੰਦੇ ਮਸਾਂ ਆਉਂਦੀ ਹੈ ਵੀ ਇਕੱਠੀ ਕਰਨੀ ਹੈ, ਨਹੀਂ ਤਾਂ ਬਹੁਤ ਸੋਹਣਾ ਖਿੜਦਾ ਜੇ ਮੀਂਹ ਨਾ ਖਰਾਬ ਕਰਦਾ, ਮੀਂਹ ਨੇ ਖਰਾਬ ਕਰਤਾ ਤੇ ਨਹੀਂ ਤਾਂ ਚਿੱਟਾ ਚਿੱਟਾ ਸਾਰਾ ਹੋ ਜਾਂਦਾ। ਹੁਣ ਵੀ ਜਿਹੜੇ ਗਾਂਹ ਵਾਲੇ ਫੁੱਟ ਹੋਰ ਖਿੜ ਰਹੇ ਆ ਉਹ ਵਧੀਆ ਵਧੀਆ ਬਣ ਜਾਣਗੇ, ਚਿੱਟੇ ਚਿੱਟੇ ਵੀ ਜਿਹੜੇ ਖਿੜਦੇ ਆਉਂਦੇ ਆ ਮਗਰ ਦੀ ਮਗਰ, ਜਿਹੜੇ ਕਿਆਰੇ ਵੀ ਅਸੀਂ ਕੱਲ੍ਹ ਟੱਪ ਕੇ ਚੁੱਕਤਾ ਤੇ ਉਹ ਬਹੁਤ ਸੋਹਣਾ ਵੀ ਤੜਕਦੇ ਆਉਂਦੇ ਆ ਫੁੱਟ ਜੇ। ਕਹਿੰਦੇ ਨਰਮੇ ਨੂੰ ਆਣੀ ਹੁੰਦੀ ਹੈ ਜਦੋਂ ਆਪਾਂ ਵਿੱਚ ਦੀ ਟੱਪ ਜਾਈਏ ਨਾ ਕੇਰਾਂ, ਤੇ ਫਿਰ ਬਹੁਤ ਛੇਤੀ ਖਿੜਦਾ। ਤੇ ਚਲੋ ਜੀ ਕਰਦੇ ਆ ਵੀਡੀਓ ਦਾ ਇੱਥੇ ਐਂਡ। ਜਿਹੜੇ ਜਿਹੜੇ ਭੈਣ ਭਰਾ ਨਵੇਂ ਹੁੰਦੇ ਨਵੇਂ ਪੁਰਾਣੇ ਪੁਰਾਣੇ ਆਖਣਗੇ ਤੁਸੀਂ ਪੁਰਾਣੇ ਕਹਤਾ, ਹੁਣ ਫੇਰ ਆਖਣਗੇ। ਚਲੋ ਜੀ ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ, ਹੁਣ ਜੁੜੇ ਆ, ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ ਬਾਕੀ ਲਾਈਕ ਸ਼ੇਅਰ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਹਨਾ, ਕਈ ਵਾਰੀ ਚਲੋ ਸ਼ੇਅਰ ਨਾਲ ਵੀ ਆਪਣੇ ਸਬਸਕ੍ਰਾਈਬਰ ਵੱਧ ਜਾਂਦੇ ਆ। ਚਲੋ ਜੀ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਤੇ ਬਾਕੀ ਲਾਈਕ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਬਾਕੀ ਜਿਹੜੇ ਜੀ ਭੈਣ ਭਰਾ ਕਮੈਂਟ ਕਰਦੇ ਆ ਵਧੀਆ ਲੱਗਦਾ ਜੀ ਪੜ੍ਹ ਕੇ, ਐਵੇਂ ਹੀ ਕਮੈਂਟ ਕਰਦੇ ਰਿਹਾ ਕਰੋ। ਤੇ ਚਲੋ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।